ਲੁਧਿਆਣਾ ਦੇ ਤਿੰਨ ਪਿੰਡ ਲੱਗੇ ਸੇਲ ਤੇ। ਕੀ ਹੈ ਇਹਨਾਂ ਪਿੰਡਾਂ ਦੀ ਮਜਬੂਰੀ? ਆਓ ਵੇਖਦੇ ਹਾਂ ਇਹ ਰਿਪੋਰਟ। ਲੁਧਿਆਣਾ ਦੇ ਵਿਧਾਨ ਸਭਾ ਹਲਕਾ ਸਮਰਾਲਾ 'ਚ ਪੈਂਦੇ ਤਿੰਨ ਪਿੰਡ ਮੁਸ਼ਕਾਬਾਦ, ਖਿਰਨੀਆਂ ਤੇ ਟੱਪਰੀਆਂ ਪਿੰਡ ਸੇਲ ਤੇ ਨੇ ਅਤੇ ਇਹਨਾਂ ਤਿੰਨਾਂ ਪਿੰਡਾਂ ਦੇ ਵਾਸੀਆਂ ਨੇ ਆਪਣੇ ਪਿੰਡ ਵੇਚਣ ਦਾ ਜੋ ਫੈਸਲਾ ਹੈ ਉਹ ਕਰ ਲਿਆ। ਇਹਨਾਂ ਪਿੰਡਾਂ ਦੇ ਹਰ ਘਰ ਤੇ ਫੋਰ ਸੇਲ ਦੇ ਪੋਸਟਰ ਲੱਗੇ ਹੋਏ ਨੇ। ਪਿੰਡ ਦੇ ਲੋਕ ਪਲਾਇਨ ਕਰਨ ਨੂੰ ਮਜਬੂਰ ਨੇ, ਜਿਸ ਦਾ ਕਾਰਨ ਪਿੰਡ 'ਚ ਲੱਗ ਰਹੀ ਗੈਸ ਫੈਕਟਰੀ ਹੈ, ਜਿਸ ਦੀ ਉਸਾਰੀ ਲਗਾਤਾਰ ਚੱਲ ਰਹੀ ਹੈ। ਨੇੜੇ ਤੇੜੇ ਦੇ ਪਿੰਡ ਵਾਸੀਆਂ ਨੂੰ ਡਰ ਹੈ ਕਿ ਜਿਵੇਂ ਹੀ ਇਹ ਫੈਕਟਰੀ 'ਚ ਗੈਸ ਬਣਨੀ ਸ਼ੁਰੂ ਹੋ ਗਈ ਤਾਂ ਉਹਨਾਂ ਦਾ ਇਹਨਾਂ ਪਿੰਡਾਂ ਦੇ ਵਿੱਚ ਰਹਿਣਾ ਮੁਨਾਸਿਬ ਨਹੀਂ ਹੋਵੇਗਾ। ਆਓ ਸੁਣਦੇ ਹਾਂ ਪਿੰਡ ਵਾਸੀਆਂ ਦਾ ਕੀ ਹੈ ਕਹਿਣਾ।
ਨਹੀਂ ਦੇਣੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਆ ਵੀਰੇ।
ਕਿੰਨੀ ਉਮਰ ਹੈ, ਕਿਹੜਾ ਪਿੰਡ ਹੈ?
ਮੁਸ਼ਕਾਬਾਦ ਹੀ ਆ ਵੀਰੇ ਮੇਰਾ।
ਕਿੰਨੀ ਉਮਰ ਹੈ ਤੁਹਾਡੀ ਮਾਤਾ ਜੀ?
ਮੇਰੀ ਹੋਣੀ ਆ ਭਾਈ 80-85 ਦੀ ਸਾਲ ਦੀ।
ਅੱਛਾ, ਪਿੰਡ ਦੇ ਵਿੱਚ ਜਿਹੜਾ ਉਹ ਕਹਿੰਦੇ ਵੀ ਫੈਕਟਰੀ ਲਗਾਈ ਜਾ ਰਹੀ
ਇਹ ਗਲਤ ਕੰਮ ਆ ਵੀਰੇ, ਗਲਤ ਕੰਮ ਆ ਵੀਰੇ। ਸਾਡੇ ਸਾਰੇ ਪਿੰਡ ਨੂੰ ਨਾ ਨੁਕਸਾਨ ਹੀ ਨੁਕਸਾਨ ਆ। ਇਹ ਲੱਗਣੀ ਨਹੀਂ ਚਾਹੀਦੀ ਵੀਰੇ।
ਕੀ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਬੱਚਿਆਂ ਨੂੰ ਵੀ ਆ, ਪਿੰਡ ਦਿਆਂ ਨੂੰ ਵੀ ਆ, ਬਜ਼ੁਰਗਾਂ ਨੂੰ। ਇਹ ਧੂੰਆਂ ਜਾਊਗਾ, ਫਿਰ ਕੀ ਕਰਨਗੇ ਬੱਚੇ? ਕੀ ਕਰਨਗੇ ਬਜ਼ੁਰਗ?
ਫਿਰ ਉਹ ਬਿਮਾਰੀਆਂ ਲੱਗ ਸਕਦੀਆਂ।
ਹਾਂ, ਬਿਮਾਰੀਆਂ ਲੱਗ ਸਕਦੀਆਂ ਨੇ ਵੀਰੇ।
ਅੱਛਾ, ਪਿੰਡ ਦੇ ਸਰਪੰਚ ਹੋਣਾ, ਉਹਦੇ ਨਾਲ ਨਹੀਂ ਗੱਲਬਾਤ ਹੋਈ? ਉਹ ਕੀ ਕਹਿੰਦੇ ਆ ਸਰਪੰਚ ਪਿੰਡ ਦਾ?
ਸਰਪੰਚ ਵੀ ਕਹਿੰਦੇ ਨੇ ਵੀ ਨਹੀਂ ਲੱਗਣੀ ਚਾਹੀਦੀ ਵੀਰੇ।
ਸਰਪੰਚ ਵੀ ਤੁਹਾਡੇ ਹੱਕ 'ਚ
ਹਾਂ, ਸਾਡੇ 'ਚ ਹੀ ਆ ਵੀਰੇ, ਹਾਂ।
ਸਾਰੀਆਂ ਬੀਬੀਆਂ ਹੁਣ ਇਕਜੁੱਟ ਹੋਈਆਂ ਨੇ?
ਹਾਂ, ਇਕਜੁੱਟ ਨੇ, ਹਾਂ ਵੀਰੇ।
ਜੇ ਨਾ
ਅਸੀਂ ਪਿੰਡ ਦੇ ਨਾਲ ਹੀ ਆ ਵੀਰੇ ਸਾਰੇ।
ਜੇ ਨਾ ਮਸਲਾ ਹੱਲ ਹੋਇਆ ਫਿਰ ਧਰਨੇ ਤੇ ਬੈਠੋਗੇ?
ਬੈਠਾਂਗੇ ਵੀਰੇ।
ਮੋਰਚਾ ਲਾਓਗੇ?
ਹਾਂ, ਮੋਰਚਾ ਲਾਵਾਂਗੇ ਵੀਰੇ, ਲਾਉਣਾ ਹੀ ਪੈਣਾ ਸਾਨੂੰ। ਹਾਂ।
ਸਰ, ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵੀਰ ਸਿੰਘ।
ਕਿਹੜਾ ਪਿੰਡ ਹੈ ਜੀ?
ਇਹ ਪਿੰਡ ਮੁਸ਼ਕਾਬਾਦ ਹੈ ਜੀ।
ਅੱਛਾ, ਇੱਕ ਪਿੰਡ ਦੇ ਬਾਹਰ ਤੁਸੀਂ ਲੰਗਰ ਵੀ ਲਾਇਆ ਹੋਇਆ ਹੈ ਤੇ ਨਾਲ ਹੀ ਪਿੰਡ ਦੇ ਵਿੱਚ ਜਿਹੜੇ ਆ ਉਹ ਬੋਰਡ ਲੱਗੇ ਹੋਏ ਨੇ ਹਰ ਘਰ ਦੇ ਵਿੱਚ ਕਿ ਇਹ ਪਿੰਡ ਵਿਕਾਊ ਹੈ। ਕੀ ਕਾਰਨ?
ਇਹਦਾ ਵੱਡਾ ਕਾਰਨ ਹੈ ਜੀ, ਸਾਡੇ ਪਿੰਡ ਦੇ ਵਿੱਚ ਇੱਕ ਫੈਕਟਰੀ ਲੱਗ ਰਹੀ ਆ ਜੋ ਕਿ ਹੈ ਬਾਇਓਗੈਸ ਵਾਸਤੇ ਆ, ਪਰ ਇਹ ਗੈਸ ਜਿਹੜੀ ਆ ਉਂਝ ਭਾਵੇਂ ਲਾਭਦਾਇਕ ਹੋਊਗੀ ਪਰ ਪਿੰਡ ਲਈ ਨੁਕਸਾਨਦਾਇਕ ਆ। ਜਿੱਥੇ ਵੀ ਇਹ ਪ੍ਰੋਜੈਕਟ ਲੱਗਦੇ ਨੇ ਉਸ ਇਲਾਕੇ ਦੇ ਵਿੱਚ ਇਹ ਦੂਸ਼ਿਤ ਪੈਦਾ ਕਰ ਦਿੰਦੇ ਨੇ, ਧਰਤੀ ਨੂੰ ਵੀ ਖਰਾਬ ਕਰਦੇ ਨੇ ਤੇ ਆਕਾਸ਼ ਨੂੰ ਵੀ ਖਰਾਬ ਕਰਦੇ ਨੇ, ਜਿਹਦੇ ਕਾਰਨ ਕਰਕੇ ਪਿੰਡ ਦਾ ਵਿਰੋਧ ਆ ਇਸ ਗੱਲ ਤੇ ਕਿ ਇਹ ਪਿੰਡ ਦੇ ਵਿੱਚ ਨਹੀਂ ਲੱਗਣੀ ਚਾਹੀਦੀ। ਫੈਕਟਰੀਆਂ ਲੱਗਣ, ਪਰ ਫੈਕਟਰੀਆਂ ਫੈਕਟਰੀਆਂ ਦੀਆਂ ਜਗ੍ਹਾਵਾਂ ਤੇ ਲੱਗਣ। ਜਿਹੜੀ ਖੇਤੀਬਾੜੀ ਇਲਾਕਾ ਹੁੰਦਾ, ਜਿਵੇਂ ਕਿ ਸਾਡੇ ਵਾਲਾ ਗ੍ਰੀਨ ਬੈਲਟ ਆ, ਇਹਦੇ ਵਿੱਚ ਇੰਡਸਟਰੀ ਨਹੀਂ ਲੱਗਦੀ ਹੁੰਦੀ। ਪਰ ਇਹ ਆਪਣੇ ਹੀ ਪਿੰਡ ਦੇ ਵਿੱਚ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ 'ਚ ਤੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ, ਇਹਦੀ ਇੱਥੇ ਜ਼ਮੀਨ ਸੀਗੀ, ਕਿਉਂਕਿ ਇਹ ਪਿੰਡ ਦਾ ਹੀ ਬੰਦਾ ਸੀ ਜੋ ਕਿ ਦਿੱਲੀ ਦੇ ਵਿੱਚ ਨੌਕਰੀ ਕਰਦਾ ਸੀ। ਉਸੇ ਦੌਰਾਨ ਇਹਨੂੰ ਇਹ ਪਰਮਿਸ਼ਨ ਮਿਲ ਗਈ ਕਿ ਇਹ ਇੱਕ ਫੈਕਟਰੀ ਲਾ ਸਕਦਾ। ਬਸ ਉਹ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਚੱਕਰ 'ਚ ਇਹ ਫੋਕਲ ਪੁਆਇੰਟ ਜ਼ਮੀਨ ਮਹਿੰਗੀ ਮਿਲਣੀ ਸੀ, ਇਹਨੇ ਕਿਹਾ ਮੇਰੇ ਪਿੰਡ 'ਚ ਜ਼ਮੀਨ ਹੈਗੀ ਆ, ਮੈਂ ਇੱਥੇ ਹੀ ਲਾ ਲੈਂਦਾ। ਪਹਿਲੇ ਦਿਨ ਪਹਿਲੀ ਇੱਟ ਤੋਂ ਇਹਨੂੰ ਕਹਿੰਦੇ ਆ ਰਹੇ ਆ ਵੀ ਇਹ ਫੈਕਟਰੀ ਇੱਥੇ ਨਾ ਲਾ, ਸਾਡੇ ਲਈ ਇਹ ਤੈਨੂੰ ਵੀ ਪਤਾ ਵੀ ਨੁਕਸਾਨਦਾਇਕ ਆ, ਕਿਉਂਕਿ ਇਸੇ ਪਿੰਡ ਦਾ ਜਿਹੜਾ ਇਸੇ ਫੈਕਟਰੀ ਦਾ ਮਾਡਲ ਆ ਉਹ ਘੁੰਗਰਾਲੀ ਰਾਜਪੂਤਾ ਸੀਗਾ, ਜੋ ਇਹੀ ਦਿਖਾ ਕੇ ਲੈ ਕੇ ਆਇਆ ਲੋਕਾਂ ਨੂੰ ਕਿ ਮੈਂ ਇਸ ਤਰੀਕੇ ਦੀ ਫੈਕਟਰੀ ਲਾਊਂ। ਜਦੋਂ ਉਹਨਾਂ ਲੋਕਾਂ ਦੇ ਕੋਲੋਂ ਪਿੰਡ ਵਾਲਿਆਂ ਨੇ ਪੁੱਛਿਆ ਕਿ ਇਹਦਾ ਕੋਈ ਨੁਕਸਾਨ, ਤਾਂ ਲੋਕਾਂ ਨੇ ਕਿਹਾ ਵੀ ਇਹਦੇ ਨੁਕਸਾਨ ਹੀ ਨੁਕਸਾਨ ਨੇ, ਫਾਇਦਾ ਤਾਂ ਉਹਨਾਂ ਨੂੰ ਹੋਊਗਾ ਜਿੱਥੇ ਗੈਸ ਜਾਊਗੀ, ਪਰ ਜਿਹੜੇ ਪਿੰਡਾਂ ਦੇ ਵਿੱਚ ਇਹ ਫੈਕਟਰੀਆਂ ਲੱਗਦੀਆਂ ਨੇ ਉਹਨਾਂ ਤੋਂ 5-7 ਪਿੰਡਾਂ 'ਚ, 10 ਪਿੰਡਾਂ 'ਚ ਤਾਂ ਇਹ ਬਿਮਾਰੀਆਂ ਹੀ ਪੈਦਾ ਕਰਦੀਆਂ ਨੇ। ਸੋ ਇਸ ਕਰਕੇ ਅਸੀਂ ਇਹ ਉਸ ਦਿਨ ਤੋਂ ਹੀ ਇਹਦਾ ਵਿਰੋਧ ਕਰਦੇ ਆ ਰਹੇ ਹਾਂ। ਕਈ ਗੱਲਾਂ ਕਰਕੇ, ਕਈ ਮੀਟਿੰਗਾਂ ਕਰਕੇ, ਕਈ ਤਰੀਕੇ ਦੇ ਪ੍ਰੋਜੈਕਟ ਦੇ ਕੇ ਇਹ ਬੰਦਾ ਬਾਰ-ਬਾਰ ਮੁੱਕਰਦਾ ਰਿਹਾ। ਅਖੀਰ ਨੂੰ ਸਾਨੂੰ ਸਾਰੇ ਪਿੰਡ ਨੂੰ ਇਹ ਫੈਸਲਾ ਕਰਨਾ ਪਿਆ, ਸਾਨੂੰ ਹੀ ਨਹੀਂ ਸਾਡੇ ਨਾਲ ਦੇ ਆਲੇ ਦੁਆਲੇ ਦੇ ਪਿੰਡਾਂ ਨੇ ਵੀ ਇਹ ਫੈਸਲਾ ਕੀਤਾ ਵੀ ਜੇ ਇਹ ਫੈਕਟਰੀ ਨਹੀਂ ਬੰਦ ਹੋਊਗੀ ਤਾਂ ਫਿਰ ਆਪਾਂ ਆਪਣੀਆਂ ਜ਼ਮੀਨਾਂ ਜਾਇਦਾਦਾਂ ਘਰ ਵੇਚ ਕੇ ਆਪਾਂ ਚਲਾ ਜਾਵਾਂਗੇ।
ਤੇ ਕਿੰਨੇ ਪਿੰਡਾਂ ਦੇ ਵਿੱਚ ਜਿਹੜੇ ਆ ਇਹ ਪੋਸਟਰ ਬੈਨਰ ਲਗਾਏ?
ਇਹ ਹਜੇ ਤਾਂ ਫਿਲਹਾਲ ਤਿੰਨ ਪਿੰਡਾਂ ਦੀ ਸ਼ੁਰੂਆਤ ਤਾਂ ਹੋਈਆਂ ਨੇ ਕਿ ਤਿੰਨ ਪਿੰਡਾਂ ਨੇ ਐਲਾਨ ਕੀਤਾ ਕਿ ਅਸੀਂ ਵਿਕਾਊ ਹਾਂ, ਪਰ ਜਿਹੜੇ ਨਜ਼ਦੀਕ ਨਜ਼ਦੀਕ ਪਿੰਡ ਨੇ ਹੋਰ ਵੀ ਨੇ, ਉਹ ਵੀ ਸਾਰੇ ਸਮਰਥਨ ਕਰਦੇ ਨੇ ਕਿ ਜੇ ਅਗਰ ਤੁਸੀਂ ਤੁਹਾਡੇ ਪਿੰਡ ਦਾ ਜੇ ਅਗਰ ਤੁਹਾਨੂੰ ਵੀ ਚੱਕਣਾ ਪਿਆ ਤਾਂ ਤੁਹਾਡੇ ਨਾਲ ਅਸੀਂ ਵੀ ਜਾਵਾਂਗੇ।
ਕਿਹੜੇ ਕਿਹੜੇ?
ਸਾਨੂੰ ਸਮਰਥਨ ਸਾਰੇ ਪਿੰਡਾਂ ਤੋਂ, ਇਲਾਕੇ ਤੋਂ ਮਿਲ ਰਿਹਾ ਪੂਰਾ ਜੀ।
ਅੱਛਾ, ਇਸ ਦੀ ਸ਼ੁਰੂਆਤ ਜਿਹੜੀ ਆ ਕਦੋਂ ਕੀਤੀ ਫੈਕਟਰੀ ਦੀ ਤੇ ਹੁਣ ਕਿੰਨਾ ਕੁ ਨਿਰਮਾਣ ਹੋ ਚੁੱਕਾ ਹੈ?
ਨਹੀਂ, ਫੈਕਟਰੀ ਨੂੰ ਤਾਂ 2 ਸਾਲ ਹੋ ਗਏ ਜੀ ਲਗਭਗ। ਅਸੀਂ 2 ਸਾਲ ਤੋਂ ਵਿਰੋਧ ਕਰਦੇ ਆ ਰਹੇ ਹਾਂ। ਕਦੇ ਕੰਮ ਚਲਾ ਲੈਂਦਾ, ਫਿਰ ਜਿੱਦ ਜੀ ਕਰਕੇ ਬੰਦ ਕਰ ਦਿੰਦੇ ਅਸੀਂ ਲੋਕ, ਫਿਰ ਚਲਾ ਲੈਂਦਾ। ਇਸ ਤਰੀਕੇ ਨਾਲ ਇਹਨੂੰ 2 ਸਾਲ ਹੋ ਗਏ ਪ੍ਰੋਸੈਸ ਚੱਲਦੇ ਨੂੰ। ਹੁਣ ਤੱਕ ਅਸੀਂ ਗੱਲੀ ਬਾਤੀ ਇਹਦੇ ਨਾਲ ਮੀਟਿੰਗਾਂ ਕਰਦੇ ਰਹੇ ਹਾਂ। ਪ੍ਰਸ਼ਾਸਨ ਕਦੇ ਕੋਈ ਮੀਟਿੰਗ ਰੱਖ ਲੈਂਦਾ, ਕਦੇ ਕੋਈ ਪ੍ਰਸ਼ਾਸਨ ਮੀਟਿੰਗ ਰੱਖ ਲੈਂਦਾ, ਪਰ ਅਸੀਂ ਆਪਣੇ ਵੱਲੋਂ ਜਿੰਨਾ ਕੁ ਹੋ ਸਕਦਾ ਸੀ ਅਸੀਂ ਵਿਰੋਧ ਕਰਨ ਦੀ ਕੋਸ਼ਿਸ਼ ਕਰਦੇ ਰਹੇ ਹਾਂ ਜੀ।
ਤੁਸੀਂ ਪ੍ਰਸ਼ਾਸਨ ਨੂੰ ਮਿਲੇ, ਉਹਨਾਂ ਨੇ ਕੀ ਗੱਲਬਾਤ ਕੀਤੀ? ਕੋਈ ਤੁਹਾਡੇ ਹੱਕ 'ਚ ਕੋਈ ਗੱਲਬਾਤ ਕੀਤੀ ਉਹਨਾਂ ਨੇ?
ਪ੍ਰਸ਼ਾਸਨ ਸਾਨੂੰ ਇਹ ਫੈਕਟਰੀ ਦੇ ਸਿਰਫ ਗੁਣੇ ਗਿਣਾਉਣ ਤੇ ਲੱਗਿਆ ਹੋਇਆ ਕਿ ਇਹਦੇ ਫਾਇਦੇ ਬਹੁਤ ਨੇ, ਜਦੋਂ ਤੁਹਾਡੀ ਜ਼ਮੀਨਾਂ ਨੂੰ ਤੁਹਾਡੇ ਰੇਟ ਵੱਧ ਜਾਣੇ ਨੇ, ਤੁਹਾਨੂੰ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਬਹੁਤ ਸਾਰਾ ਰੋਜ਼ਗਾਰ ਮਿਲ ਜਾਣਾ। ਉਹ ਸਾਨੂੰ ਸਿਰਫ ਫਾਇਦੇ ਦੱਸਦਾ, ਨੁਕਸਾਨ ਇੱਕ ਵੀ ਨਹੀਂ ਦੱਸਿਆ ਵੀ ਜਿਹੜੇ ਇਹਦੇ ਤੋਂ ਨੁਕਸਾਨ ਹੋਣੇ ਨੇ। ਫਾਇਦੇ ਤਾਂ ਜਿਹੇ ਜਿਹੇ ਸਾਨੂੰ ਹੋਣੇ ਨੇ, ਜੇ ਇਹ ਫੋਕਲ ਪੁਆਇੰਟ ਦੇ ਵਿੱਚ ਲੈ ਜਾਊਗਾ ਫੈਕਟਰੀ, ਫਿਰ ਕਿਹੜਾ ਸਾਡੇ ਪਿੰਡ ਨੂੰ ਫਾਇਦਾ ਨਹੀਂ ਹੋਊਗਾ? ਇਸ ਜ਼ਮੀਨ ਤੋਂ ਜਿਹੜਾ ਕੁਝ ਚਾਹੀਦਾ ਅਸੀਂ ਆਪ ਪਹੁੰਚਾਵਾਂਗੇ, ਕਿਉਂਕਿ ਸਾਡੇ ਪਿੰਡ ਦਾ ਬੰਦਾ ਹੈ।
ਤੁਹਾਨੂੰ ਕੀ ਲੱਗਦਾ ਵੀ ਕੀ ਨੁਕਸਾਨ ਹੋ ਸਕਦਾ ਜੇ ਲੱਗਦੀ, ਕਿੰਨਾ ਕੁ ਨੁਕਸਾਨ, ਕੀ ਨੁਕਸਾਨ ਹੋ ਸਕਦਾ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਇਹ ਤੇ ਰਾਹੀ 5-5 6-6 ਕਿਲੋਮੀਟਰ ਤੱਕ ਮੁਸਕ ਨਹੀਂ ਜਾਂਦਾ। ਫਿਰ ਇਹਨੇ ਕੂੜਾ ਕਬਾੜਾ ਇਕੱਠਾ ਕਰਕੇ ਜਿਹੜਾ ਬਾਹਰਲੇ ਪਾਸੇ ਜਿਹੜਾ ਸ਼ਹਿਰਾਂ ਦਾ ਪਲਾਸਟਿਕ ਆ, ਸਾਰਾ ਵੇਸਟੇਜ ਆ, ਉਹ ਸਾਰੀ ਆ ਕੇ ਇੱਥੇ ਹੀ ਸੜਨਾ ਤੇ ਉਹਦਾ ਜਿਹੜਾ ਧੂੰਆਂ ਜਿਹੜਾ ਉਹ ਪਹਿਲਾਂ ਸਭ ਤੋਂ ਪਹਿਲਾਂ ਸਾਡੇ ਫੇਫੜਿਆਂ ਦੇ ਵਿੱਚ, ਸਾਡੇ ਬੱਚਿਆਂ ਦੇ, ਸਾਡੇ ਬਜ਼ੁਰਗਾਂ ਦੇ, ਬਿਲਕੁਲ ਜੀ, ਸਾਡੇ ਫੇਫੜਿਆਂ 'ਚ ਹੀ ਹੋ ਕੇ ਜਾਣਾ, ਦੂਜੇ ਪਿੰਡਾਂ 'ਚ ਤਾਂ ਫੇਰ ਜਾਣਾ।
ਵੇਸਟੇਜ ਹੈ, ਸਿਹਤ ਖਰਾਬ ਹੋ ਸਕਦੀ ਹੈ।
ਇਸ ਕਰਕੇ ਅਸੀਂ ਇਹਦਾ ਵਿਰੋਧ ਕਰਦੇ ਹਾਂ। ਇੱਕ ਇਹ ਹੈਗਾ ਵੀ ਇੱਧਰਲੇ ਪਾਸੇ ਆ, ਇੱਧਰੋਂ ਹੀ ਹਵਾ ਹਮੇਸ਼ਾ ਜਾਂਦੀ ਆ ਤੇ ਪਿੰਡ ਨੂੰ ਹਮੇਸ਼ਾ, ਤੇ ਉਸ ਕਰਕੇ ਸਾਡੇ ਪਿੰਡ ਲਈ ਤਾਂ ਬਿਲਕੁਲ ਅਸੀਂ ਤਾਂ ਮੌਤ ਦੇ ਕੰਢੇ ਬੈਠੇ ਆ, ਭਾਵੇਂ ਅੱਜ ਮਰੀਏ ਚਾਹੇ ਕੱਲ੍ਹ ਮਰੀਏ। ਇਸ ਕਰਕੇ ਜੇ ਅਗਰ ਅਸੀਂ ਇਹਨੂੰ ਲੱਗਣ ਦੇਤਾ ਤਾਂ ਅਸੀਂ ਮਰਾਂਗੇ ਹੀ ਮਰਾਂਗੇ। ਉਸ ਤੋਂ ਪਹਿਲਾਂ ਇਸ ਦਾ ਵਿਰੋਧ ਕਰ ਦਿੱਤਾ ਗਿਆ ਜੀ।
ਜੇ ਉਸ ਦੇ ਬਾਵਜੂਦ ਵੀ ਜੇ ਨਹੀਂ ਹਟਦੇ, ਫੈਕਟਰੀ ਦੀ ਕੰਸਟਰਕਸ਼ਨ ਹੁੰਦੀ ਹੈ, ਫੈਕਟਰੀ ਦਾ ਨਿਰਮਾਣ ਹੁੰਦਾ ਹੈ, ਫਿਰ ਕੀ ਰਸਤਾ ਤੁਹਾਡੇ ਕੋਲ?
ਦੇਖੋ ਜੀ, ਪਹਿਲੀ ਕੋਸ਼ਿਸ਼ ਤਾਂ ਇਹੀ ਆ, ਅਸੀਂ ਯਤਨ ਕਰ ਰਹੇ ਹਾਂ ਕਿ ਅਸੀਂ ਇਹ ਫੈਕਟਰੀ ਲੱਗਣ ਨਹੀਂ ਦਿੰਦੇ ਆ। ਜੇ ਅਗਰ ਫਿਰ ਵੀ ਭਾਈ ਇਹਦੀ ਵੱਡੀਆਂ ਸਿਫਾਰਸ਼ਾਂ ਨੇ, ਵੱਡੇ ਲੋਕਾਂ ਨਾਲ ਪੈਸਾ ਵੀ ਹੋ ਸਕਦਾ ਇਹਦੇ ਕੋਲ, ਭਾਈ ਪਤਾ ਨਹੀਂ ਹੁਣ ਕਿਹੜੀਆਂ ਕਿਹੜੀਆਂ ਸਿਫਾਰਸ਼ਾਂ ਚੱਕੀ ਫਿਰਦਾ ਜਿਹਦੇ ਸਿਰ ਦੇ ਉੱਤੇ ਐਡਾ ਉਛਲ ਰਿਹਾ ਤੇ ਕੰਮ ਕਰ ਰਿਹਾ, ਤੇ ਫਿਰ ਤਾਂ ਸਾਡੇ ਕੋਲ ਇਹੀ ਹੱਲ ਆ ਜੀ ਜਿਹੜਾ ਅਸੀਂ ਕੀਤਾ ਹੋਇਆ ਕਿ ਸਾਡਾ ਘਰ ਘਰ ਵਿਕਾਊ ਆ ਜੀ। ਅਸੀਂ ਫਿਰ ਬਾਹਰ ਕੇ ਕਿਸੇ ਵੱਡੀ ਇੰਡਸਟਰੀ ਵਾਲਿਆਂ ਨੂੰ ਅਸੀਂ ਵੇਚ ਕੇ ਚਲੇ ਜਾਂਗੇ, ਭਾਈ ਇੱਥੇ ਫੋਕਲ ਪੁਆਇੰਟ ਏਰੀਆ ਬਣਾ ਲੈਣਗੇ ਜੀ।
ਕਿਉਂ ਵਿਕਾਊ ਹੈ ਪਿੰਡ, ਕੀ ਕਾਰਨ ਹੈ?
ਇਹ ਜੀ ਆਪਣੇ ਗੈਸ ਫੈਕਟਰੀ ਲੱਗ ਰਹੀ ਆ, ਜਿਹਦੇ 'ਚ CNG ਕਹਿ ਰਹੇ ਨੇ। ਤੁਹਾਨੂੰ ਪਤਾ ਹੀ ਆ ਵੀ CNG ਕਿੰਨੀ ਖਤਰਨਾਕ ਹੁੰਦੀ ਆ। ਬਾਕੀ ਆਕਸੀਜਨ ਤੋਂ ਇਲਾਵਾ ਤਾਂ ਸਾਰੀਆਂ ਗੈਸਾਂ ਗੰਦੀਆਂ ਹੀ ਨੇ ਤੇ ਵੈਸਟ ਸਾਈਡ ਲਾ ਰਹੇ ਨੇ ਇਹ, ਤੇ ਇਧਰੋਂ ਜਿਹੜੀ ਸਾਡੀ ਹਵਾ ਆਕਸੀਜਨ ਦੀ ਆ, ਉਹ ਇਹ ਖਰਾਬ ਹੁੰਦੀ ਜਾ ਰਹੀ ਆ। ਠੀਕ ਹੈ ਜੀ, ਤੇ ਸਾਨੂੰ ਗੰਦੀ ਗੈਸ ਮਿਲ ਰਹੀ ਆ, ਬੱਚੇ ਉਲਟੀਆਂ ਕਰਦੇ ਨੇ, ਸਭ ਕੁਝ ਹੁੰਦਾ ਜੀ। ਆਪਣੇ ਸਿੱਖਾਂ ਦੀ ਆਪਣੇ ਘੁੰਗਰਾਲੀ ਰਾਜਪੂਤਾਂ ਦੇ ਉੱਥੇ 100 ਮੀਟਰ ਦੇ ਉੱਤੇ ਆ, ਬੱਚਿਆਂ ਦਾ ਬੁਰਾ ਹਾਲ ਹੋਇਆ ਪਿਆ, ਸਕੂਲ ਬੰਦ ਹੋਣ ਤੱਕ ਤਿਆਰ ਹੋਇਆ ਪਿਆ। ਹਾਂਜੀ।
ਤਾਂ ਲੱਗਦਾ ਵੀ ਦਿੱਕਤ ਇਹਨਾਂ ਪਿੰਡਾਂ ਦੇ ਵਿੱਚ ਵੀ ਹੋ ਸਕਦੀ ਹੈ?
ਸਭ ਤੋਂ ਜ਼ਿਆਦਾ ਦਿੱਕਤ ਹੋਣੀ ਹੈ ਜੀ ਇਹ, ਜਿੰਨੀ ਕਹਿ ਦੋ ਉਨੀ ਦਿੱਕਤ ਹੋਣੀ ਹੈ ਜੀ।
ਤੇ ਕਿੰਨੇ ਪਿੰਡ ਲੱਗਦੇ ਨਾਲ ਇਹਨੂੰ ਫੈਕਟਰੀ ਨੂੰ?
ਘੱਟ ਤੋਂ ਘੱਟ ਜੀ ਨਾਲ ਨਾਲ 8-10 ਪਿੰਡ ਆ ਜੀ।
8-10 ਪਿੰਡ?
ਹਾਂਜੀ।
ਸਾਰੇ ਵਿਰੋਧ ਕਰ ਰਹੇ ਨੇ?
ਸਾਰੇ ਵਿਰੋਧ ਕਰ ਰਹੇ ਨੇ। ਜਿੱਧਰ ਨੂੰ ਇਹ ਹਵਾ ਚਲੇਗੀ, CNG ਦੀ ਲੀਕ ਹੋ ਗਈ, ਪ੍ਰਸ਼ਾਸਨ ਗਾਰੰਟੀ ਨਹੀਂ ਚੱਕ ਰਿਹਾ ਜੀ। ਤੇ ਪ੍ਰਸ਼ਾਸਨ ਜੋ ਸਾਡੇ ਹੱਕ ਦੀ ਗੱਲ ਕਰਦਾ, ਉਹਦੀ ਬਦਲੀ ਹੋ ਜਾਂਦੀ ਹੈ ਜੀ। ਠੀਕ ਆ ਜੀ। ਇਹ ਮਾਲਕ ਆ ਜਿਹੜਾ, ਖੁਦ ਮਾਲਕ 5000 ਲੀਟਰ ਕਹਿ ਰਿਹਾ, ਵੈਸੇ 50,000 ਲੀਟਰ ਤੋਂ ਲੈ ਕੇ ਲੱਖ ਲੀਟਰ ਤੱਕ ਪਾਣੀ ਡੇਲੀ ਬਰਬਾਦ ਹੋਊਗਾ ਜੀ।
ਪਾਣੀ ਖਰਾਬ ਹੋਊਗਾ।
ਹਾਂਜੀ।
ਤਾਂ ਲੱਗਦਾ ਵੀ ਪ੍ਰਦੂਸ਼ਣ ਫੈਲੂਗਾ ਧਰਤੀ ਦਾ, ਹੇਠਲਾ ਪਾਣੀ ਵੀ ਖਰਾਬ ਹੋਊਗਾ, ਕਿਉਂਕਿ ਨਾਲ ਦਰਿਆ ਹੈ।
ਪ੍ਰਦੂਸ਼ਣ ਫੈਲੂਗਾ, ਹਾਂਜੀ, ਹਾਂਜੀ। ਹਾਂਜੀ, ਸਭ ਕੁਝ ਸਾਫ਼ ਸੀਗਾ, ਪਰ ਸਾਡਾ ਸਭ ਕੁਝ ਬਦਲ ਜਾਣਾ ਇਹ। ਠੀਕ ਹੈ ਜੀ। ਤੇ ਉਹਦੇ ਆਪਣੇ ਮੁਸ਼ਕਾਬਾਦ, ਟੱਪਰੀਆਂ, ਖੀਰਨੀਆਂ, ਸਿਹਾਲਾ, ਟੋਡਰਪੁਰ, ਕਟਾਲਾ, ਬਰਮਾ, ਹੇੜੀਆਂ, ਸਾਰੇ ਨਾਲ ਨੇ, ਊਰਨਾ ਜੀ।
ਕਿਹੜੇ ਪਿੰਡ ਲੱਗਦੇ, ਨਾਮ ਕੀ ਕਹੇ ਪਿੰਡ?
ਹਾਂਜੀ।
ਹਜ਼ਾਰਾਂ ਲੋਕ ਰਹਿੰਦੇ ਪਿੰਡਾਂ 'ਚ, ਹਜ਼ਾਰਾਂ।
10,000 ਤੋਂ ਜ਼ਿਆਦਾ ਬੰਦਾ ਰਹਿੰਦਾ ਜੀ ਉੱਪਰ।
ਪ੍ਰਭਾਵਿਤ ਹੋ ਸਕਦੇ ਨੇ।
ਹਾਂਜੀ, ਪ੍ਰਭਾਵਿਤ ਹੋ ਸਕਦੇ ਨੇ। ਮਤਲਬ ਇਹ ਪ੍ਰਸ਼ਾਸਨ ਜ਼ਿੰਮੇਵਾਰੀ ਨਹੀਂ ਚੱਕਦਾ ਵੀ ਲੀਕ ਹੋਊਗੀ। ਅਸੀਂ ਕਿਹਾ ਵੀ ਤੂੰ ਗਾਰੰਟੀ ਚੱਕ ਲੈ ਲੀਕੇਜ ਦੀ, ਪਰ ਉਹ ਗਾਰੰਟੀ ਨਹੀਂ ਚੱਕਦਾ, ਕਹਿੰਦੇ ਵੀ ਕਿਸੇ ਵੀ ਟਾਈਮ ਲੀਕ ਹੋ ਸਕਦੀ ਹੈ ਜਾਂ ਬਲਾਸਟ ਹੋ ਸਕਦਾ। ਠੀਕ ਹੈ ਜੀ।
ਪਿੰਡ ਦੇ ਵਿੱਚ ਇਹ ਕੁਝ ਹੋ ਸਕਦਾ, ਹਾਦਸਾ ਵਾਪਰ ਸਕਦਾ।
ਹਾਂਜੀ, ਬਹੁਤ ਵੱਡਾ ਹਾਦਸਾ। ਇਹ ਜਦ ਟੈਂਕਰ ਪਲਟ ਜਾਂਦਾ ਜੀ, ਸਾਰੇ ਆਲੇ ਦੁਆਲੇ ਪਿੰਡਾਂ ਨੂੰ ਠਾਲ ਦਿੰਦੇ ਨੇ। ਤੇ ਸਾਡੇ ਰਾਤ ਨੂੰ ਬਾਈ ਦੀ ਵੇ ਗੈਸ ਲੀਕ ਹੋ ਗਈ, ਅਸੀਂ ਸਾਰੇ ਪਿੰਡ ਕਿੱਧਰ ਜਾਵਾਂਗੇ ਜੀ?
ਜ਼ਿੰਮੇਵਾਰ ਹੈ, ਹਾਂ।
ਠੀਕ ਹੈ ਜੀ। ਤੇ ਬਾਕੀ ਇਹਨਾਂ ਦੇ ਉੱਪਰ ਪਹੁੰਚ ਆ, ਕੋਈ ਇਹਨਾਂ ਦੇ ਨੌਕਰ ਕਹੀ ਜਾਂਦਾ ਸਾਡਾ ਪੀਏ ਸੀਗਾ ਜੀ, ਆਏ ਆ, ਨੌਕਰ ਨਹੀਂ, ਸਾਰੇ ਖੁਲਾਸੇ ਕਰੇ ਹੋਏ ਨੇ ਜੀ। ਪਰ ਕਿਸੇ ਨੂੰ ਕੋਈ ਪਤਾ ਨਹੀਂ ਸੀਗਾ।
ਪਿੰਡ ਵਿਰੋਧ ਕਰ ਰਿਹਾ, ਸਾਰਾ ਪਿੰਡ
ਸਾਰਾ ਪਿੰਡ ਵਿਰੋਧ ਕਰ ਰਿਹਾ ਜੀ। ਇਹਨਾਂ ਦੇ ਚਾਚੇ ਤਾਏ ਵੀ ਖੜੇ ਨੇ ਜੀ, ਭਰਾ ਵੀ ਖੜੇ ਨੇ ਉਰੇ ਸਾਡੇ ਕੋਲ ਲੰਗਰ ਦੇ ਉੱਤੇ। ਇਹ ਜੀ ਕੋਈ ਗੱਲ ਨਹੀਂ ਹੈਗੀ।
ਉਹ ਵੀ ਵਿਰੋਧ ਕਰ ਰਹੇ ਨੇ?
ਹਾਂਜੀ, ਆਹ ਖੜੇ ਨੇ ਜੀ। ਇਹ ਭਰਾ ਹੀ ਨੇ ਉਹਨਾਂ ਦੇ ਘਰਾਂ ਚੋਂ ਹੀ ਵਿਰੋਧ ਕਰ ਰਹੇ ਨੇ ਜੀ, ਸਾਰੇ ਕਰ ਰਹੇ ਨੇ। ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਤਾਂ ਬੋਲਿਆ ਨਹੀਂ।
ਦੱਸ ਦਿਓ ਕੀ ਨਾਮ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅੱਛਾ, ਕੀ ਕਾਰਨ ਹੈ ਜੀ ਜਿਹੜੇ ਪਿੰਡ ਦੇ ਲੋਕ ਸਾਰੇ ਵਿਰੋਧ ਕਰ ਰਹੇ ਨੇ? ਕਹਿੰਦੇ ਤੁਹਾਡੇ ਕੋਈ ਦੂਰ ਦੀ ਰਿਸ਼ਤੇਦਾਰੀ ਹੈ, ਕੋਈ ਸ਼ਰੀਕੇ ਵਿੱਚੋਂ ਨੇੜੇ ਤੇੜੇ ਦੇ?
ਹੈ ਤਾਂ ਸਾਡੇ ਭਰਾ ਨੇ ਜੀ, ਉਹਨਾਂ ਪਿੰਡ ਦੇ ਵਿੱਚੋਂ ਹੀ ਬਈ ਜਾਣੀ ਨੁਕਸਾਨ ਇਹਦਾ ਬਹੁਤ ਹੈ ਜੀ ਸਾਰਾ। ਉੱਥੇ ਅਸੀਂ ਦੇਖ ਕੇ ਆਏ ਹਾਂ ਜਿੱਥੇ ਲੱਗੀ ਹੋਈ ਹੈ ਘੁੰਗਰਾਲੀ ਰਾਜਪੂਤਾਂ, ਉੱਥੇ ਜਾਣੀ ਲੋਕ ਰੋਂਦੇ ਨੇ, ਉਹ ਕਹਿੰਦੇ ਵੀ ਸਾਨੂੰ ਇੰਨੀ ਤਕਲੀਫ ਆ, ਅਸੀਂ ਇੱਥੇ ਖੜ੍ਹ ਨਹੀਂ ਸਕਦੇ ਇਹਦੇ ਆਲੇ ਦੁਆਲੇ।
ਲੋਕਾਂ ਨਾਲ ਗੱਲਬਾਤ ਕੀਤੀ ਤੁਸੀਂ ਉੱਥੇ?
ਹਾਂਜੀ ਹਾਂ, ਬਹੁਤ ਕਰੀ ਏ ਲੋਕਾਂ ਨਾਲ, ਸਾਰੇ ਇਕੱਠੇ ਹੋ ਕੇ। ਉਹ ਕਹਿੰਦੇ ਵੀ ਅਸੀਂ ਤਾਂ ਫਸ ਗਏ, ਲੱਗਣ ਦੇਤੀ ਵੀ ਤੁਸੀਂ ਲੱਗਣ ਨਾ ਦਿਓ। ਬਹੁਤ ਜਾਣੀ ਉਹ ਆ।
ਨੁਕਸਾਨ ਆ ਨੇੜੇ ਤੇੜੇ।
ਹਾਂ, ਬਹੁਤ ਜ਼ਿਆਦਾ ਨੁਕਸਾਨ।
ਅੱਛਾ ਸਰ, ਜਿੱਦਾਂ ਇੱਕ ਜੀਰਾ ਫੈਕਟਰੀ ਸੀਗੀ, ਉਸ ਨੂੰ ਲੈ ਕੇ ਬੜਾ ਵਿਵਾਦ ਹੋਇਆ ਸੀ ਪਿੱਛੇ ਜਿਹੇ, ਆਖਰਕਾਰ ਸੀਐਮ ਭਗਵੰਤ ਮਾਨ ਨੂੰ ਉਹ ਬੰਦ ਕਰਨੀ ਪਈ।
ਬਿਲਕੁਲ।
ਤਾਂ ਲੱਗਦਾ ਵੀ ਤੁਹਾਡੇ ਵੱਲੋਂ ਵੀ ਅੱਧੀ ਮੋਰਚਾ ਖੋਲ੍ਹ ਦਿੱਤਾ ਜਾਊਗਾ ਜੇ ਕੋਈ ਅੱਗੇ ਐਕਸ਼ਨ ਫਰਦਰ ਨਾ?
ਨਹੀਂ, ਬਿਲਕੁਲ ਜੀ, ਅਸੀਂ 28 ਤਰੀਕ ਨੂੰ ਇੱਕ ਰੋਡ ਜਾਮ ਵੀ ਕਰ ਰਹੇ ਹਾਂ ਅਸੀਂ, ਕਿਉਂਕਿ ਅਸੀਂ ਤਾਂ ਐਕਸ਼ਨ ਪ੍ਰੋਗਰਾਮ ਤੋਂ ਪ੍ਰੋਗਰਾਮ ਦੇ ਹੀ ਜਾਣੇ ਨੇ। 28 ਤਰੀਕ ਨੂੰ ਰੋਡ ਜਾਮ ਦਾ ਪ੍ਰੋਗਰਾਮ ਦਿੱਤਾ ਵੀ ਭਾਈ ਜੇ ਅਗਰ ਸਾਡੀ ਆਹ ਗੱਲਾਂ ਹੁਣ ਤੁਹਾਡੀ ਮੀਡੀਆ ਰਾਹੀਂ ਜੇ ਸਾਡੀ ਸੁਣਵਾਈ ਹੋ ਜਾਵੇ ਤਾਂ ਚੰਗੀ ਗੱਲ ਆ, ਸਾਨੂੰ ਰੋਡ ਜਾਮ ਕਰਨੇ ਨਾ ਪੈਣ, ਸਾਨੂੰ ਅਗਲੇ ਪ੍ਰੋਗਰਾਮ ਨਾ ਦੇਣੇ ਪੈਣ।
ਇਦਾਂ ਹੀ ਸਾਡੀ ਸਰ ਜਾਵੇ। ਪਰ ਜੇਕਰ ਨਹੀਂ ਸਰਕਾਰ ਹਲੇ ਮੰਨੂਗੀ ਤਾਂ ਫਿਰ ਸਾਨੂੰ ਰੋਡ ਜਾਮ ਕਰਨੇ ਪੈਣਗੇ, ਸਾਨੂੰ ਹੋਰ ਵੀ ਆਪਣੇ ਪ੍ਰੋਗਰਾਮ ਕਰਨੇ ਪੈਣਗੇ, ਕਿਉਂਕਿ ਅਸੀਂ ਹੁਣ ਇੰਨੀ ਛੇਤੀ ਬਸੇ ਬਸੇ ਹੋਏ ਪਿੰਡ ਥੋੜਾ ਉਜਾੜ ਦਾਂਗੇ ਵੀ ਭਾਈ ਮਾੜੀ ਜੀ ਗੱਲ ਪਿੱਛੇ ਵੀ ਫੈਕਟਰੀ ਅਗਲੇ ਨੇ ਲਾਤੀ ਤੇ ਅਸੀਂ ਇੱਕ ਮਿੰਟ 'ਚ ਹੀ ਛੱਡਤਾ। ਇਹ ਤਾਂ ਅਸੀਂ ਹਲੇ ਆਪਣੀ ਅਗਲੀ ਗੱਲ ਰੱਖੀ ਆ ਕਿ ਅਸੀਂ ਜਿਹੜੇ 20 ਸਾਲ ਬਾਅਦ ਸਟੈਪ ਚੱਕਣਾ, ਉਹ ਅਸੀਂ ਹੁਣ ਵੀ ਚੱਕ ਸਕਦੇ ਹਾਂ, ਪਰ ਅਸੀਂ ਹਜੇ ਆਖਰੀ ਸਾਹ ਤੱਕ ਪਹਿਲਾਂ ਕੋਸ਼ਿਸ਼ ਕਰਾਂਗੇ, ਲੜਨ ਦੀ ਕੋਸ਼ਿਸ਼ ਕਰਾਂਗੇ ਜੀ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।